ਅੱਜ ਇਤਿਹਾਸ ਦੀ ਉਸ ਦਾਸਤਾਨ ਦੀ ਗੱਲ ਕਰਾਂਗੇ ਕਿ ਸੇਵਾ ਦੀ ਇੱਕ ਮਿਸਾਲ, ਜਦੋਂ ਸਿੱਖਾਂ ਨੇ ਟ੍ਰੇਨ ਦੀ ਪਟੜੀ ਦੇ ਅੱਗੇ ਬੈਠ ਕੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਤਾਂ ਟ੍ਰੇਨ ਨੂੰ ਰੋਕ ਕੇ ਆਪਣੇ ਨਾਲ ਦੇ ਸਾਥੀ ਭਰਾਵਾਂ ਨੂੰ ਜਲ ਪਾਣੀ ਛਕਾਇਆ ਸੀ। Waheguru ji ਕਾ Khalsa, Waheguru ji ਕੀ ਫਤਿਹ। ਜਿਸ ਵੇਲੇ ਦੇ ਨਾਲ ਅੰਗਰੇਜ਼ ਹਕੂਮਤ ਨੇ ਸਿੱਖਾਂ ਦੇ ਗੁਰਦੁਆਰੇ ਸਾਹਿਬਾਨ ਦੇ ਵਿੱਚ ਦਖਲਅੰਦਾਜ਼ੀ ਕਰਨੀ ਸ਼ੁਰੂ ਕੀਤੀ ਤਾਂ ਉਸ ਵੇਲੇ ਗੁਰਦੁਆਰਾ ਸੁਧਾਰ ਲਹਿਰ ਆਰੰਭ ਹੁੰਦੀ ਹੈ। ਗੁਰਦੁਆਰਾ ਗੁਰੂ ਕਾ ਬਾਗ, ਜੋ ਸਾਹਿਬ ਸਤਿਗੁਰੂ ਗੁਰੂ ਅਰਜਨ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਅੰਗਰੇਜ਼ ਹਕੂਮਤ ਦੇ ਵੱਲੋਂ ਪੁਲਿਸ ਨੂੰ ਬਿਠਾ ਦਿੱਤਾ ਗਿਆ। ਜਿਹੜਾ ਵੀ Sikh ਜਾਂਦਾ ਸੀ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਸੀ। 8 ਅਗਸਤ 1922 ਨੂੰ ਪੱਕੇ ਤੌਰ ਦੇ ਉੱਪਰ ਗੁਰਦੁਆਰਾ ਗੁਰੂ ਕੇ ਬਾਗ ਦੇ ਨਾਮ ਹੇਠ ਮੋਰਚਾ ਆਰੰਭ ਹੁੰਦਾ ਹੈ, ਜਿਸ ਦੇ ਵਿੱਚ ਸ਼੍ਰੀ Akal ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ Sikh ਜਿਹੜੇ ਹੈ ਉਹ ਗ੍ਰਿਫਤਾਰੀਆਂ ਦੇਣ ਵਾਸਤੇ ਆਉਂਦੇ ਹੈ। ਜਿਸ ਤੋਂ ਬਾਅਦ ਅੰਗਰੇਜ਼ ਹਕੂਮਤ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸਿੱਖਾਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਤੇ ਮਾਰਿਆ ਜਾਣ ਲੱਗਿਆ। ਸਿੱਖਾਂ ਦੀਆਂ ਛਾਤੀਆਂ ਦੇ ਉੱਪਰ ਘੋੜੇ ਦੌੜਾਏ ਗਏ। ਸਿੱਖਾਂ ਨੂੰ ਜਿਹੜਾ ਸੀ ਕੁੱਟ-ਕੁੱਟ ਕੇ ਬੇਹੋਸ਼ ਕਰਕੇ ਚਿੱਕੜ ਦੇ ਵਿੱਚ ਸੁੱਟ ਦਿੱਤਾ ਗਿਆ। ਇਹ ਤਸ਼ੱਦਦ ਜਿਹੜਾ ਕਈ ਦਿਨ ਜਾਰੀ ਰਹਿੰਦਾ। ਰੋਜ਼ ਹੀ Sikh ਗ੍ਰਿਫਤਾਰੀ ਦੇਣ ਵਾਸਤੇ ਆਉਂਦੇ ਤੇ ਰੋਜ਼ ਹੀ ਸਿੱਖਾਂ ਨੂੰ ਜਿਹੜਾ ਮਾਰਿਆ ਤੇ ਕੁੱਟਿਆ ਜਾਂਦਾ ਸੀ। ਐਵੇਂ ਕਰਕੇ ਜਦੋਂ ਫਿਰ ਇੱਕ ਪਾਦਰੀ CF ਐਡਰਿਊਜ਼ ਆਇਆ ਤਾਂ ਉਸਨੇ ਕਿਹਾ ਕਿ ਸਿੱਖਾਂ ਦੇ ਘਰ ਘਰ ਈਸਾ ਜਿਹੜੇ ਆ ਸੂਲੀ ਚੜ੍ਹਦੇ ਮੈਂ ਵੇਖੇ ਹੈ। ਤਾਂ ਜਿਸ ਤੋਂ ਬਾਅਦ ਇਹ ਮਾਰ ਕੁਟਾਈ ਜਿਹੜੀ ਬੰਦ ਹੁੰਦੀ ਹੈ, ਲੇਕਿਨ ਸਿੱਖਾਂ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਉਹ ਜਾਰੀ ਰਹਿੰਦੀਆਂ। 25 ਅਕਤੂਬਰ 1922 ਵਾਲੇ ਦਿਨ ਇੱਕ ਰਿਟਾਇਰ ਫੌਜੀਆਂ ਦਾ ਜਥਾ ਜਿਹੜਾ ਗ੍ਰਿਫਤਾਰੀ ਦੇਣ ਵਾਸਤੇ ਆਇਆ, ਜਿਸ ਦੀ ਅਗਵਾਈ ਕਰ ਰਹੇ ਸੀ ਸਰਦਾਰ ਅਮਰ ਸਿੰਘ ਧਾਲੀਵਾਲ ਬੇਟ, ਜੋ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸੀ। ਤਾਂ ਇਹ ਜਿਹੜੇ ਰਿਟਾਇਰ ਫੌਜੀ ਸੀ, ਇਹਨਾਂ ਸਾਰਿਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ Punjab ਦੇ ਸਭ ਤੋਂ ਅਖੀਰਲੇ ਸ਼ਹਿਰ ਅਟਕ ਦੇ ਜੇਲ੍ਹ ਵਿੱਚ ਬੰਦ ਕਰਨ ਦਾ ਫੈਸਲਾ ਸੁਣਾਇਆ ਗਿਆ। ਤਾਂ ਇਹ ਸਾਰੇ ਸਿੱਖਾਂ ਨੂੰ ਅਟਕ ਦੀ ਜੇਲ੍ਹ ਵਿੱਚ ਬੰਦ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਸਪੈਸ਼ਲ ਟ੍ਰੇਨ ਜਿਹੜੀ ਉਹ ਤੋਰੀ ਜਾਂਦੀ ਹੈ। ਇਸ ਟ੍ਰੇਨ ਦੇ ਵਿੱਚ ਇਹ ਸਾਰੇ ਦੇ ਸਾਰੇ ਰਿਟਾਇਰ ਫੌਜੀ ਜਿਹੜੇ ਨੇ ਜਾਂ ਕੁਝ ਹੋਰ Sikh ਜਿਹੜੇ ਆ, ਉਹਨਾਂ ਨੂੰ ਬਿਠਾਇਆ ਹੋਇਆ ਤੇ ਅਟਕ ਦੀ ਜੇਲ੍ਹ ਵਿੱਚ ਕੈਦ ਕਰਨ ਵਾਸਤੇ ਲਿਜਾਇਆ ਜਾ ਰਿਹਾ ਸੀ। ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਦੀ ਧਰਤੀ ਤੇ, ਹਸਨ ਅਬਦਾਲ ਦੀ ਉਹ ਧਰਤੀ ਹੈ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਜਲ ਛਕਾਉਣ ਵਾਸਤੇ ਤਿੰਨ ਵਾਰ ਪਹਾੜੀ ਦੇ ਉੱਪਰ ਵਲੀ ਕੰਧਾਰੀ ਦੇ ਕੋਲ ਭੇਜਿਆ ਤੇ ਵਲੀ ਕੰਧਾਰੀ ਬਾਰ-ਬਾਰ ਜਲ ਛਕਾਉਣ ਤੋਂ ਮਨਾ ਕਰਦਾ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਜ਼ਰੇ ਰਹਿਮਤ ਕੀਤੀ, ਪੱਥਰ ਨੂੰ ਪਰੇ ਹਟਾਇਆ ਤੇ ਉੱਥੋਂ ਪਾਣੀ ਦਾ ਚਸ਼ਮਾ ਨਿਕਲਿਆ, ਜਿਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਮਰਦਾਨੇ ਨੂੰ ਜਲ ਛਕਾਇਆ ਸੀ।
ਜਿਸ ਥਾਂ ਦੇ ਉੱਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵਲੀ ਕੰਧਾਰੀ ਦੇ ਹੰਕਾਰ ਨੂੰ ਤੋੜਿਆ, ਉਹ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਦੀ ਧਰਤੀ ਦੇ ਉੱਪਰ ਸ਼ੋਭਾਇਮਾਨ ਹੈ। ਇਸ ਗੁਰਦੁਆਰਾ ਸਾਹਿਬ ਜੀ ਦੀ ਉਸਾਰੀ ਜੋ ਸੀ Sikh ਰਾਜ ਦੇ ਸਮੇਂ ਸਰਦਾਰ ਹਰੀ ਸਿੰਘ ਨਲੂਏ ਦੇ ਵੱਲੋਂ ਕਰਵਾਈ ਗਈ ਸੀ। ਅਜੇ ਇਮਾਰਤ ਜਿਹੜੀ ਅਧੂਰੀ ਸੀ ਜਦੋਂ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋ ਜਾਂਦੇ ਹੈ, ਉਸ ਤੋਂ ਬਾਅਦ Sikh ਸੰਗਤਾਂ ਨੇ ਉਹ ਇਮਾਰਤ ਜਿਹੜੀ ਸੀ ਉਹ ਪੂਰਿਆਂ ਕਰਵਾਈ, ਕੰਪਲੀਟ ਕਰਵਾਈ। ਜਿਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਥਾਨਕ Sikh ਸੰਗਤਾਂ ਜਿਹੜੀਆਂ ਉੱਥੋਂ ਦਾ ਪ੍ਰਬੰਧ ਕਰਦੀਆਂ ਤੇ ਇਹ ਪ੍ਰਬੰਧ ਮਹੰਤ ਦੇ ਕੋਲ ਵੀ ਰਿਹਾ ਸੀ, ਫਿਰ ਸਿੱਖਾਂ ਨੇ ਆਜ਼ਾਦ ਵੀ ਕਰਵਾਇਆ ਸੀ। ਇਸ ਥਾਂ ਦੇ ਉੱਪਰ ਅੰਮ੍ਰਿਤ ਵੇਲੇ ਦੀਵਾਨ ਸਜਿਆ ਹੋਇਆ। ਆਸਾ ਜੀ ਕੀ ਵਾਰ ਦੇ ਭੋਗ ਤੋਂ ਉਪਰੰਤ ਜਿਹੜੇ Sikh ਨੇ ਉਹ ਇਕੱਠੇ ਹੁੰਦੇ ਆ ਤੇ ਇੱਕ Sikh ਨੇ ਆਣ ਕੇ ਖਬਰ ਦਿੱਤੀ ਕਿ ਗੁਰਦੁਆਰਾ ਗੁਰੂ ਕੇ ਬਾਗ ਦੇ ਵਿੱਚੋਂ ਗ੍ਰਿਫਤਾਰ ਕੀਤੇ ਹੋਏ ਸਿੱਖਾਂ ਦੇ ਨਾਲ ਭਰੀ ਹੋਈ ਟ੍ਰੇਨ ਇੱਥੋਂ ਦੀ ਲੰਘ ਰਹੀ ਹੈ, ਆਪਾਂ ਉਹਨਾਂ ਨੂੰ ਜਲ ਪਾਣੀ ਛਕਾਈਏ। ਇਹਨਾਂ ਸਿੱਖਾਂ ਦੇ ਵਿੱਚ ਦੋ ਮੁਖੀ Sikh ਹੈ, ਇੱਕ ਦਾ ਨਾਂ ਸਰਦਾਰ ਪ੍ਰਤਾਪ ਸਿੰਘ ਹੈ, ਇੱਕ ਦਾ ਨਾਂ ਸਰਦਾਰ ਕਰਮ ਸਿੰਘ ਹੈ। ਜੇ ਸਰਦਾਰ ਪ੍ਰਤਾਪ ਸਿੰਘ ਦੀ ਗੱਲ ਕਰੀਏ ਤੇ ਸਰਦਾਰ ਪ੍ਰਤਾਪ ਸਿੰਘ ਦਾ ਜਨਮ 1899 ਈਸਵੀ ਦੇ ਵਿੱਚ ਹੋਇਆ, ਯਾਨੀ ਕਿ ਉਹਨਾਂ ਦੀ ਉਮਰ ਉਸ ਵੇਲੇ 23 ਕੁ ਸਾਲ ਦੇ ਕਰੀਬ ਸੀ। ਇਹਨਾਂ ਦਾ ਵਿਆਹ ਬੀਬੀ ਹਰਨਾਮ ਕੌਰ ਦੇ ਨਾਲ ਹੋਇਆ ਔਰ ਇਹ ਸਾਰਿਆਂ ਤੋਂ ਪਹਿਲਾਂ ਇੱਕ ਅਧਿਆਪਕ ਦੇ ਵਜੋਂ ਨੌਕਰੀ ਕਰਨੀ ਸ਼ੁਰੂ ਕੀਤੀ। ਫਿਰ ਇਹਨਾਂ ਨੇ ਆੜ੍ਹਤ ਦੀ ਜਿਹੜੀ ਦੁਕਾਨ ਖੋਲ੍ਹ ਲਈ, ਫਿਰ ਫੌਜ ਵਿੱਚ ਭਰਤੀ ਹੋ ਗਏ। ਰਾਵਲਪਿੰਡੀ ਦੇ ਵਿੱਚ ਰਹਿੰਦੇ ਸੀ, ਫੌਜ ਦੇ ਵਿੱਚ ਕਲਰਕ ਦੀ ਡਿਊਟੀ ਕਰਦੇ ਸੀ। ਜਦੋਂ ਫਿਰ ਸਾਕਾ ਨਨਕਾਣਾ ਸਾਹਿਬ ਵਾਪਰਿਆ ਤਾਂ ਸਿੱਖਾਂ ਨੇ ਕਿਹਾ ਕਿ ਕਾਲੇ ਰੰਗ ਦੀਆਂ ਦਸਤਾਰਾਂ ਜਿਹੜੀਆਂ ਉਹ ਸਜਾਈਆਂ ਜਾਣ, ਤਾਂ ਸਰਦਾਰ ਪ੍ਰਤਾਪ ਸਿੰਘ ਨੇ ਵੀ ਕਾਲੇ ਰੰਗ ਦੀ ਦਸਤਾਰ ਸਜਾ ਲਈ। ਅੰਗਰੇਜ਼ ਅਫਸਰ ਨੇ ਆਣ ਕੇ ਕਿਹਾ, ਪ੍ਰਤਾਪ ਸਿੰਘ ਕਿਹੜੇ ਰੰਗ ਦੀ ਦਸਤਾਰ ਸਜਾਈ ਹੈ? ਤਾਂ ਉਹਨਾਂ ਨੇ ਕਿਹਾ ਪੰਥ ਦਾ ਹੁਕਮ ਹੈ। ਕਹਿਣ ਲੱਗੇ ਤੇਰੇ ਪੰਥ ਦਾ ਹੁਕਮ ਮੇਰੀ ਛਾਉਣੀ ਦੇ ਵਿੱਚ ਨਹੀਂ ਚੱਲਦਾ, ਇਸ ਕਰਕੇ ਜਿਹੜੀ ਦਸਤਾਰ ਹੈ ਇਹ ਉਤਾਰ ਦੇ। ਤਾਂ ਸਰਦਾਰ ਪ੍ਰਤਾਪ ਸਿੰਘ ਉਹਨਾਂ ਨੇ ਉਸ ਵੇਲੇ ਉਸ ਨੌਕਰੀ ਤੋਂ ਅਸਤੀਫਾ ਦੇ ਦਿੱਤਾ, ਪਰ ਦਸਤਾਰ ਨਹੀਂ ਉਤਾਰੀ। ਇਹਨਾਂ ਦੇ ਗ੍ਰਹਿ ਵਿਖੇ ਇੱਕ ਪੁੱਤਰ ਦਾ ਜਨਮ ਹੋਇਆ ਜਿਹਦਾ ਨਾਂ ਰੱਖਿਆ ਗਿਆ ਤਰਲੋਕ ਸਿੰਘ। ਜਿਸ ਤੋਂ ਬਾਅਦ ਇਹ ਫਿਰ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਦੀ ਧਰਤੀ ਤੇ ਆ ਗਏ। ਉੱਥੇ ਰਹਿ ਕੇ ਸੇਵਾ ਕਰ ਰਹੇ ਸੀ ਤੇ ਮੈਨੇਜਰ ਦੇ ਵਜੋਂ ਸੇਵਾ ਨਿਭਾ ਰਹੇ ਸੀ। ਜਿਹੜਾ 2 ਸਾਲ ਦਾ ਪੁੱਤਰ ਹੋ ਚੁੱਕਾ ਤਰਲੋਕ ਸਿੰਘ ਸੀ, ਉਹ ਗਰਮ ਪਾਣੀ ਦੇ ਵਿੱਚ ਡਿੱਗਣ ਕਰਕੇ ਅਕਾਲ ਚਲਾਣਾ ਕਰ ਗਿਆ। ਤਾਂ ਇਹਨਾਂ ਨੇ ਫਿਰ ਉਸ ਪੁੱਤਰ ਦੇ ਵਿਛੋੜੇ ਨੂੰ ਵੀ ਬੜਾ ਧੀਰਜ ਦੇ ਨਾਲ ਜਿਹੜਾ ਸੀ ਸਹਿਣ ਕਰ ਲਿਆ। ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ ਮਨਾਇਆ, ਬਲਕਿ ਸ਼ੁਕਰਾਨਾ ਕੀਤਾ ਕਿ ਰੱਬ ਦੀ ਦਾਤ ਸੀ, ਉਹਨੇ ਦਿੱਤੀ, ਉਹਨੇ ਵਾਪਸ ਲੈ ਲਈ, ਕਿਸੇ ਪ੍ਰਕਾਰ ਦਾ ਕੋਈ ਡਰ ਜਿਹੜਾ ਉਹ ਨਹੀਂ ਹੈ, ਨਾ ਕਿਸੇ ਪ੍ਰਕਾਰ ਦਾ ਕੋਈ ਸੋਗ ਹੈ। ਤਾਂ ਸਰਦਾਰ ਪ੍ਰਤਾਪ ਸਿੰਘ ਜੀ ਮੁਖੀ ਸਿੱਖਾਂ ਦੇ ਵਿੱਚੋਂ ਸੀ। ਦੂਸਰੇ Sikh ਸੀ ਸਰਦਾਰ ਕਰਮ ਸਿੰਘ ਹੋਣੀਂ। ਸਰਦਾਰ ਕਰਮ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ 1885 ਈਸਵੀ ਨੂੰ ਹੋਇਆ ਸੀ। ਤਾਂ ਇਹ ਪਹਿਲਾਂ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਮਹੰਤ ਸੀ। ਇਹਨਾਂ ਦਾ ਨਾਂ ਸੰਤ ਸਿੰਘ ਸੀ। ਜਦੋਂ ਪੰਥ ਨੇ ਕਿਹਾ ਕਿ ਗੁਰਦੁਆਰੇ ਸਾਹਿਬਾਨ ਜਿਹੜੇ ਪੰਥ ਦੇ ਕੋਲ ਆਉਣੇ ਚਾਹੀਦੇ, ਤਾਂ ਇਹਨਾਂ ਨੇ ਆਪੇ ਸੇਵਾ ਛੱਡਤੀ। ਕਹਿਣ ਲੱਗੇ ਪੰਥ ਆਪੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਲਵੇ।
ਫਿਰ ਇਹ ਹਜ਼ੂਰ ਸਾਹਿਬ ਦੀ ਧਰਤੀ ਤੇ ਗਏ ਤੇ ਉੱਥੋਂ ਅੰਮ੍ਰਿਤਪਾਨ ਕਰ ਲਿਆ ਤੇ ਸੰਤ ਸਿੰਘ ਤੋਂ ਆਪਣਾ ਨਾਂ ਕਰਮ ਸਿੰਘ ਕਰ ਲਿਆ। ਕੀਰਤਨ ਬਹੁਤ ਪਿਆਰਾ ਕਰਦੇ ਸੀ ਤੇ ਖਾਸ ਕਰਕੇ ਸ਼ਬਦ ਪੜ੍ਹਿਆ ਕਰਦੇ ਸੀ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਤਾਂ ਇਹ ਫਿਰ ਜਿਹੜਾ ਗੁਰਦੁਆਰਾ ਗੁਰੂ ਕੇ ਬਾਗ ਵਿੱਚ ਵੀ ਆਏ ਤਾਂ ਉਸ ਤੋਂ ਬਾਅਦ ਪੰਜਾ ਸਾਹਿਬ ਦੀ ਧਰਤੀ ਤੇ ਚਲੇ ਗਏ, ਉੱਥੇ ਸੇਵਾ ਨਿਭਾ ਰਹੇ ਸੀ। ਇਹ ਦੂਸਰੇ ਮੁਖੀ Sikh ਸੀ ਸਰਦਾਰ ਕਰਮ ਸਿੰਘ। ਇਹਨਾਂ ਸਿੱਖਾਂ ਨੇ ਸਲਾਹ ਕੀਤੀ, ਟ੍ਰੇਨ ਆ ਰਹੀ ਹੈ ਤਾਂ ਵਿੱਚ ਬੈਠੇ ਹੋਏ ਜਿਹੜੇ ਭੁੱਖੇ ਭਰਾ ਨੇ ਆਪਾਂ ਉਹਨਾਂ ਨੂੰ ਜਲ ਪਾਣੀ ਛਕਾਉਣਾ, ਤੇ ਕਿਹਾ ਗਿਆ ਕਿ ਕੋਈ ਆਪਣੇ ਘਰ ਤੋਂ ਪ੍ਰਸ਼ਾਦੇ ਲੈ ਆਵੇ, ਕੋਈ ਸਬਜ਼ੀ ਲੈ ਆਵੇ। ਜੋ ਜੋ ਘਰਾਂ ਦੇ ਵਿੱਚ ਬਣਿਆ ਸੀ, ਕੋਈ ਸਬਜ਼ੀ ਲੈ ਕੇ ਆਇਆ, ਕੋਈ ਪ੍ਰਸ਼ਾਦੇ ਲੈ ਕੇ ਆਇਆ, ਕੋਈ ਦੁੱਧ ਲੈ ਕੇ ਆਇਆ। ਇਹ ਸਾਰਾ ਕੁਝ ਇਕੱਤਰ ਕਰਕੇ ਹਸਨ ਅਬਦਾਲ ਸਟੇਸ਼ਨ ਤੇ ਜਾਂਦੇ ਹੈ। ਜਾ ਕੇ ਉੱਥੇ ਫਿਰ ਜਿਹੜਾ ਸੀ ਉਹ ਬਾਬੂ ਨੂੰ ਕਿਹਾ ਜਾਂਦਾ ਕਿ ਤੂੰ 15 ਮਿੰਟ ਵਾਸਤੇ ਟ੍ਰੇਨ ਨੂੰ ਰੋਕ ਦੇ, ਅਸੀਂ ਆਪਣੇ ਭਰਾਵਾਂ ਨੂੰ ਜਲ ਪਾਣੀ ਛਕਾਉਣਾ। ਲੇਕਿਨ ਉਹ ਜਿਹੜਾ ਸਟੇਸ਼ਨ ਮਾਸਟਰ ਬਾਬੂ ਸੀ ਉਹ ਕਹਿੰਦਾ ਕਿ ਮੇਰੇ ਹੱਥ ਵੱਸ ਕੁਝ ਨਹੀਂ ਹੈ, ਮੈਂ ਇਸ ਟ੍ਰੇਨ ਨੂੰ ਨਹੀਂ ਰੋਕ ਸਕਦਾ। ਕਾਫੀ ਲੰਮਾ ਸਮਾਂ ਬਹਿਸ ਤੋਂ ਬਾਅਦ ਜਦੋਂ ਟ੍ਰੇਨ ਆਉਣ ਦਾ ਟਾਈਮ ਹੋ ਗਿਆ ਤਾਂ ਸਿੱਖਾਂ ਨੇ ਸਲਾਹ ਕੀਤੀ ਤੇ ਉਹ ਜਾ ਕੇ ਟ੍ਰੇਨ ਦੀ ਪਟੜੀ ਦੇ ਉੱਪਰ ਬੈਠ ਜਾਂਦੇ ਆ। ਇਤਿਹਾਸ ਦੇ ਮੁਤਾਬਕ ਉਸ ਵੇਲੇ ਇਹਨਾਂ ਸਿੱਖਾਂ ਦੀ ਗਿਣਤੀ ਜਿਹੜੀ ਆ 1250 ਦੇ ਕਰੀਬ ਸੀ। ਸਾਰੇ ਆਪਣੇ ਭਰਾਵਾਂ ਨੂੰ ਜਲ ਪਾਣੀ ਛਕਾਉਣ ਵਾਸਤੇ ਆਏ ਸੀ, ਸਾਰੀਆਂ Sikh ਸੰਗਤਾਂ ਆਈਆਂ ਸੀ। ਜਦੋਂ ਸਾਰੀ ਸੰਗਤ ਟ੍ਰੇਨ ਦੀ ਪਟੜੀ ਦੇ ਉੱਪਰ ਬੈਠ ਜਾਂਦੀ ਹੈ ਤਾਂ ਸਰਦਾਰ ਕਰਮ ਸਿੰਘ ਤੇ ਸਰਦਾਰ ਪ੍ਰਤਾਪ ਸਿੰਘ ਸੋਚਦੇ ਹੈ ਕਿ ਜੇਕਰ ਸੱਚੀ ਟ੍ਰੇਨ ਨਾ ਰੁਕੀ ਤਾਂ ਇਹ ਵਧੇਰੇ ਨੁਕਸਾਨ ਹੋ ਜਾਵੇਗਾ। ਤਾਂ ਉਹਨਾਂ ਸਲਾਹ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਜਾ ਕੇ ਬੈਠ ਜਾਂਦੇ ਹੈ। ਜਦੋਂ ਅੱਗੇ ਜਾ ਕੇ ਬੈਠਦੇ ਆ, ਟ੍ਰੇਨ ਆਉਂਦੀ ਹੈ। ਟ੍ਰੇਨ ਸਰਦਾਰ ਕਰਮ ਸਿੰਘ ਤੇ ਪ੍ਰਤਾਪ ਸਿੰਘ ਦੇ ਵਿੱਚ ਆਣ ਕੇ ਟਕਰਾਉਂਦੀ ਹੈ, ਨਾਲ ਹੋਰ 6 ਸਿੱਖਾਂ ਦੇ ਵਿੱਚ ਆਣ ਕੇ ਟਕਰਾ ਜਾਂਦੀ ਹੈ। ਟਕਰਾਉਣ ਤੋਂ ਬਾਅਦ ਟ੍ਰੇਨ ਜਿਹੜੀ ਰੁਕ ਜਾਂਦੀ ਹੈ। ਇਹ ਹਾਦਸਾ 30 ਅਕਤੂਬਰ 1922 ਵਾਲੇ ਦਿਨ ਹਸਨ ਅਬਦਾਲ ਸਟੇਸ਼ਨ ਦੇ ਉੱਪਰ ਵਾਪਰਦਾ ਹੈ। ਜਦੋਂ ਸਿੱਖਾਂ ਨੂੰ ਥੱਲਿਓਂ ਕੱਢਣ ਲੱਗੇ ਤਾਂ ਉਹਨਾਂ ਸਿੱਖਾਂ ਨੇ ਕਿਹਾ, ਸਾਨੂੰ ਨਾ ਕੱਢੋ, ਇਹ ਟ੍ਰੇਨ ਫੇਰ ਤੁਰ ਪਏਗੀ, ਤੁਸੀਂ ਜਲ ਪਾਣੀ ਛਕਾਓ। ਫਿਰ ਸਿੱਖਾਂ ਨੂੰ ਜਿਹੜਾ ਸੀ ਪ੍ਰਸ਼ਾਦਾ ਪਾਣੀ ਛਕਾਇਆ ਗਿਆ। ਹਾਲਾਂਕਿ ਟ੍ਰੇਨ ਵਿੱਚ ਬੈਠੇ ਸਿੱਖਾਂ ਨੂੰ ਇਸ ਹਾਦਸੇ ਦੇ ਬਾਰੇ ਪਤਾ ਲੱਗ ਚੁੱਕਾ ਹੈ, ਪਰ ਫਿਰ ਵੀ ਜਿਹੜਾ ਸੀ ਪੰਥ ਦਾ ਹੁਕਮ ਮੰਨਦੇ ਹੋਏ ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਿਆ। ਛਕਣ ਤੋਂ ਬਾਅਦ ਫਿਰ ਸਰਦਾਰ ਕਰਮ ਸਿੰਘ ਤੇ ਸਰਦਾਰ ਪ੍ਰਤਾਪ ਸਿੰਘ ਨੂੰ ਟ੍ਰੇਨ ਦੇ ਥੱਲਿਓਂ ਕੱਢਿਆ ਜਾਂਦਾ ਹੈ। ਕੱਢਣ ਤੋਂ ਬਾਅਦ ਜਿਹੜਾ ਸੀ ਫਿਰ ਉਹ ਸਰਦਾਰ ਕਰਮ ਸਿੰਘ ਜਿਹੜੇ ਆ ਉਸੇ ਵੇਲੇ ਸ਼ਹੀਦ ਹੋ ਜਾਂਦੇ ਆ, ਸਰਦਾਰ ਪ੍ਰਤਾਪ ਸਿੰਘ ਅਗਲੇ ਦਿਨ ਜਾ ਕੇ ਸ਼ਹੀਦ ਹੁੰਦੇ ਆ। ਜਿਹੜੇ ਬਾਕੀ ਦੇ 6 Sikh ਜ਼ਖਮੀ ਹੋਏ ਸੀ ਉਹਨਾਂ ਨੂੰ ਜਿਹੜਾ ਹਸਪੀਟਲ ਵਿੱਚ ਭਰਤੀ ਕਰਵਾਇਆ ਜਾਂਦਾ, ਇਲਾਜ ਦੇ ਲਈ ਲਿਜਾਇਆ ਜਾਂਦਾ। ਤਾਂ ਫਿਰ ਉਸ ਵੇਲੇ ਦੇ ਨਾਲ ਜਲ ਪਾਣੀ ਛਕਾਉਣ ਤੋਂ ਬਾਅਦ Sikh ਜਿਹੜੇ ਆ ਉਹਨਾਂ ਨੂੰ ਅਟਕ ਦੀ ਜੇਲ੍ਹ ਵਿੱਚ ਬੰਦ ਕਰਨ ਵਾਸਤੇ ਟ੍ਰੇਨ ਅੱਗੇ ਨਿਕਲ ਜਾਂਦੀ ਹੈ। ਤਾਂ ਉਸ ਵੇਲੇ ਦੇ ਨਾਲ ਸਰਦਾਰ ਕਰਮ ਸਿੰਘ ਤੇ ਅਗਲੇ ਦਿਨ ਫਿਰ ਸਰਦਾਰ ਪ੍ਰਤਾਪ ਸਿੰਘ ਜਿਹੜੇ ਸ਼ਹੀਦ ਹੋ ਜਾਂਦੇ ਆ। ਸਰਦਾਰ ਪ੍ਰਤਾਪ ਸਿੰਘ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਗ੍ਰਹਿ ਵਿਖੇ ਇੱਕ ਬੱਚੀ ਦਾ ਜਨਮ ਹੁੰਦਾ ਹੈ। ਹਾਲਾਂਕਿ ਸ਼ਹੀਦੀ ਤੋਂ ਬਾਅਦ ਵਿੱਚ ਬੱਚੀ ਦਾ ਜਨਮ ਹੁੰਦਾ ਹੈ, ਉਹਦਾ ਨਾਂ ਜੋਗਿੰਦਰ ਕੌਰ ਰੱਖਿਆ ਜਾਂਦਾ ਹੈ। ਤਾਂ ਫਿਰ ਸਰਦਾਰ ਕਰਮ ਸਿੰਘ ਤੇ ਪ੍ਰਤਾਪ ਸਿੰਘ ਦੇ ਸੰਸਕਾਰ ਦੇ ਉੱਪਰ ਵੱਡੀ ਗਿਣਤੀ ਵਿੱਚ Sikh ਸੰਗਤਾਂ ਜਿਹੜੀਆਂ ਉਹ ਇਕੱਤਰ ਹੁੰਦੀਆਂ। ਇਹ ਉਹ ਦਾਸਤਾਨ ਹੈ ਜਦੋਂ ਵਲੀ ਕੰਧਾਰੀ ਹੰਕਾਰ ਵਿੱਚ ਆਇਆ ਤੇ ਬਾਬੇ ਨੇ ਉਹਦੇ ਹੰਕਾਰ ਨੂੰ ਰੋਕਿਆ। ਜਦੋਂ ਸਮੇਂ ਦੀ ਹਕੂਮਤ ਹੰਕਾਰ ਵਿੱਚ ਸੀ ਤਾਂ ਉਹਨਾਂ ਦੀ ਚੱਲਦੀ ਟ੍ਰੇਨ ਨੂੰ ਸਿੱਖਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਰੋਕ ਕੇ ਜਲ ਪਾਣੀ ਛਕਾਇਆ। ਇਹ ਦਾਸਤਾਨ ਹੈ 30 ਅਕਤੂਬਰ 1922 ਦਾ ਦਿਨ, ਹਸਨ ਅਬਦਾਲ ਸਟੇਸ਼ਨ ਦੇ ਉੱਪਰ ਆਪਣੇ ਭਰਾਵਾਂ ਨੂੰ ਜਲ ਪਾਣੀ ਛਕਾਉਣ ਵਾਸਤੇ ਸਿੱਖਾਂ ਨੇ ਜਿਹੜਾ ਸੀ ਪਟੜੀ ਦੇ ਉੱਪਰ ਬੈਠ ਕੇ ਸ਼ਹਾਦਤਾਂ ਦੇ ਕੇ ਆਪਣੇ ਭਰਾਵਾਂ ਨੂੰ ਜਲ ਪਾਣੀ ਜਿਹੜਾ ਉਹ ਛਕਾਇਆ ਸੀ। ਅੱਜ ਇਸ ਦਾਸਤਾਨ ਨੂੰ 101 ਸਾਲ ਹੋ ਗਿਆ ਹੈ। ਉਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰੀਏ। Waheguru ji ਕਾ Khalsa, Waheguru ji ਕੀ ਫਤਿਹ।